ਲੈ ਵੀ ਬਦਲਾਅ ਆ ਗਿਆ, ਬੜਾ ਵੱਡਾ ਬਦਲਾਅ ਆ ਗਿਆ। ਲੋਕ ਚਾਹੁੰਦੇ ਸੀ ਬਦਲਾਅ ਆਵੇ, ਬਦਲਾਅ ਆ ਗਿਆ।
ਆਹੋ।
ਦੇਖ ਲੈ ਹੁਣ ਆਪਣੇ ਆ ਪੁਰਾਣਾ ਰਵਾਇਤੀ ਪਹਿਰਾਵਾ ਆਪਣੇ ਆ ਗਿਆ।
ਅੱਛਾ, ਤੇ ਹੋਰ ਕਿਹੜਾ ਬਦਲਾਅ ਆਇਆ?
ਮੈਂ ਬੜੇ ਬੜੇ ਖੇਤੀ 'ਚ ਬਦਲਾਅ ਆ ਗਏ।
ਉਹ ਕਿਵੇਂ ਬਈ?
ਆ ਹੁਣ ਕਿਸਾਨ ਬਲਦਾਂ ਨਾਲ ਖੇਤੀ ਕਰਿਆ ਕਰਨਗੇ ਤੇ ਗੱਡਿਆਂ ਤੇ ਫਸਲ ਢੋਣਗੇ।
ਉਹ ਦਰ ਫਿੱਟੇ ਮੂੰਹ ਲਾਣ ਦਿਆ, ਉਹਨਾਂ ਕੋਲੇ ਆਪਦੇ ਟਰੈਕਟਰ ਟਰਾਲੀਆਂ ਹੈਗੇ ਆ।
ਨਾ ਨਾ, ਉਹਨਾਂ ਕੋਲ ਕੱਲੇ ਟਰੈਕਟਰ ਹੀ ਆ, ਟਰਾਲੀਆਂ ਤਾਂ ਘਨੌਰ ਵਾਲੇ ਲੈ ਗਏ, ਉਹ ਲ- ਮੇਲਾ ਲਾਈ ਬੈਠੇ ਆ।
ਤੇ ਟਰਾਲੀਆਂ ਬਸ ਕਰਿਆ ਕਰ, ਲਾਣ ਦੀ ਨਾ ਹੋਵੇ ਤਾਂ ਬਸ ਕਰ ਜਾ,
ਉਹਨਾਂ ਦਾ ਹੱਥ ਪੈ ਗਿਆ ਨਾ, ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਸਾਰੀਆਂ ਲੈ ਗਏ, ਉਹੀ ਕਿਸਾਨ ਲੱਭੀ ਜਾਂਦੇ ਆ।
ਲਾਣ ਦੀ ਨਾ ਹੋਵੇ ਬਸ ਕਰ ਜਾ। ਉਹ ਲਾਣ ਦਿਆ, ਬੜੇ ਟਾਈਮ ਬਾਅਦ ਮਿਲਿਆ, ਕੋਈ ਅੱਜ ਦੀ ਗੱਲ ਸੁਣਾ, ਕੋਈ ਚੱਜ ਦੀ ਗੱਲ ਸੁਣਾ।
ਲੈ ਚੱਜ ਦੀ ਸੁਣ ਲਾ, ਪਰ ਗੱਲ ਅੱਜ ਦੀ ਨਹੀਂ, ਗੱਲ ਕਈ ਸਾਲ ਪੁਰਾਣੀ ਆ।
ਅੱਛਾ। ਹਲਾ।
ਲੈ ਕਿਸੇ ਬੰਦੇ ਨੇ ਇੱਕ ਗੱਲ ਕਹੀ ਸੀ, ਕਿਸੇ ਸਟੇਟ ਦਾ ਮੁੱਖ ਮੰਤਰੀ, ਮੈਂ ਨਾਂ ਨਹੀਂ ਉਹਦਾ ਲੈਣਾ।
ਆ ਨਾ ਨਾ ਲਈ।
ਉਹ ਕਹਿੰਦਾ ਵੀ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ।
ਹਲਾ ਫੇਰ ਬਈ?
ਆ ਥੋੜੇ ਦਿਨ ਪਹਿਲਾਂ ਰੱਬ ਨੇ ਮੱਤ ਹੀ ਮਾਰੀ ਆ, ਕਿਸਾਨਾਂ ਦੇ ਤੰਬੂ ਤੋੜਨ ਪੈ ਗਿਆ।
ਦੁਰ ਫਿੱਟੇ ਮੂੰਹ,
ਕਹਿੰਦਾ ਪੀਲਾ ਪੰਜਾ ਚੱਲੂਗਾ ਜੀ, ਪੀਲਾ ਪੰਜਾ ਤਾਂ ਕਹਿੰਦਾ ਸੀਗਾ ਤਸਕਰਾਂ ਤੇ ਚੱਲੂਗਾ, ਇਹਨੇ ਕਿਸਾਨਾਂ ਤੇ ਚਲਾਤਾ।
ਲਾਣ ਦੀ ਨਾ ਹੋਵੇ, ਬਸ ਕਰਿਆ ਕਰ। ਹਲਾ ਲਾਣ ਦੀ, ਬਸ ਕਰ ਜਾ,
ਉਹ ਪਤਾ ਨਹੀਂ ਕਿਹੜੇ ਚਿੱਟੇ ਵੇਚਦੇ ਸੀਗੇ ਜਿਨ੍ਹਾਂ ਦੇ ਮਗਰ ਪੈ ਗਿਆ ਇਹ।
ਲਾਣ ਦੀ ਨਾ ਹੋਵੇ ਤਾਂ ਉਹ ਬਸ ਕਰਿਆ ਕਰ।
ਉਹਲੇ ਮੱਤ ਤੋਂ ਯਾਦ ਆਇਆ ਈ, ਮੱਤ ਤੋਂ ਯਾਦ ਆਇਆ, ਹੋਲੇ ਮਹੱਲੇ ਵਾਲੇ ਦਿਨ ਇਹ ਆਨੰਦਪੁਰ ਸਾਹਿਬ ਚੱਲ ਗਿਆ ਮੱਥਾ ਟੇਕਣ।
ਆਹਾ। ਆਹੋ। ਆ ਮੱਥਾ ਟੇਕਣ ਗਏ ਆ, ਮੱਥਾ ਟੇਕਣ ਗਏ।
ਮੱਥਾ ਟੇਕਣ ਗਿਆ, ਮੇਰੀ ਤਾਈ ਵੀ ਗਈ ਸੀ।
ਅੱਛਾ।
ਉਹ ਬਜ਼ੁਰਗਾਂ ਦਾ ਤਾਂ ਹੁਣ ਤੈਨੂੰ ਪਤਾ, ਆਪਣੇ ਪੰਜਾਬ ਦੇ ਬਜ਼ੁਰਗ ਆ, ਉਹ ਆਸ਼ੀਰਵਾਦ ਦੇ ਦਿੰਦੇ ਤਾਂ ਦੁਸ਼ਮਣਾਂ ਨੂੰ ਵੀ ਦੇ ਦਿੰਦੇ।
ਆ ਦੇ ਦਿੰਦੇ, ਦੇ ਦਿੰਦੇ ਵੀ ਸੁਭਾਅ ਆ।
ਤਾਈ ਕਹਿੰਦੀ ਲੈ ਪੁੱਤ ਆਇਆ ਏ ਤੇ ਹੁਣ ਮੱਤ ਲੈ ਕੇ ਜਾਈਂ।
ਹਲਾ ਮੱਤ ਲੈ ਕੇ ਆਇਆ ਫਿਰ?
ਮੱਤ ਨਹੀਂ ਕੱਲੀ ਦੇਗ ਲੈ ਕੇ ਹੀ ਮੁੜਿਆ ਆ।
ਬਸ ਕਰਿਆ ਕਰ।
ਇਹੋ ਜੀ ਮੱਤ ਲੈ ਕੇ ਆਇਆ, ਪੁੱਠੀ ਮੱਤ ਵੱਜ ਗਈ ਆ।
ਹਲੋ ਕਿਵੇਂ ਬਾਈ?
ਆਉਂਦੇ ਹੀ ਕਿਸਾਨਾਂ ਨੂੰ ਚੱਕ ਕੇ ਨੇ ਜੇਲ੍ਹ 'ਚ ਪਾਤਾ, ਬਜ਼ੁਰਗ ਔਰਤਾਂ ਨੂੰ ਵੀ ਜੇਲ੍ਹ 'ਚ ਪ- ਤੁੰਨਿਆ।
ਉਹ ਦੂਰ ਫਟੇ ਮੂੰਹ। ਅੱਛਾ,
ਉਹ ਮੱਤ ਆਨੰਦਪੁਰ ਦੀ ਹੋ ਹੀ ਨਹੀਂ ਸਕਦੀ, ਉਹ ਤਾਂ ਨਾਗਪੁਰ ਵਾਲੀ ਲੱਗਦੀ ਆ।
ਉਹ ਕਿੱਥੋਂ ਵਾਲੀ ਆ? ਬਸ ਕਰਿਆ ਕਰ।
ਆਨੰਦਪੁਰ ਵਾਲੀ ਮੱਤ ਤਾਂ ਕੁਰਬਾਨੀਆਂ ਵਾਲੀ ਐ, ਜ਼ੁਲਮ ਦੇ ਖਿਲਾਫ ਲੜਨ ਵਾਲੀ ਐ, ਬਹਾਦਰੀ ਵਾਲੀ ਐ, ਅਣਖ ਵਾਲੀ ਐ।
ਸਹੀ ਗੱਲ ਆ। ਉਹ ਉਹ ਲਾੜ ਦੀ, ਉਹ ਸਹੀ ਗੱਲ। ਉਹ ਲਾੜ ਦੀ, ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਓਏ ਉਦੋਂ ਇਹਨਾਂ ਨੇ ਕਿਹਾ ਸੀ ਕਿ ਬਾਈ ਦੀਆਂ ਬਾਈ ਫਸਲਾਂ ਐਮਐਸਪੀ ਤੇ ਚੱਕਾਂਗੇ।
ਆਹੋ, ਨਾ ਨਾ ਫਸਲਾਂ ਫੁਸਲਾਂ ਨਹੀਂ ਚੱਕੀਆਂ, ਕਿਸਾਨ ਚੱਕ ਲਏ।
ਹਲਾ ਚੱਕਿਆ? ਬਸ।
ਲਾਹੌਰ ਸੁਣ ਲੈ, ਆਨੰਦਪੁਰ ਤੋਂ ਬਾਅਦ ਸਿੱਧਾ ਖਟਕੜ ਕਲਾਂ ਜਾ ਵੜਿਆ।
ਆਹਾ। ਹਲਾ।
ਖਟਕੜ ਕਲਾਂ ਜਾ ਵੜਿਆ ਤੇ ਭਗਤ ਸਿੰਘ ਦੇ ਬੁੱਤ ਮੂਹਰੇ ਬਹਿ ਗਿਆ।
ਹਲਾ ਤੇ ਪੁੱਤ ਜੇ ਪੁੱਤ ਜਾਗ ਪੈਂਦਾ।
ਉਹਨੇ ਜੁੱਤੀ ਬੜੀ ਵਰਾਉਣੀ ਸੀ, ਉਹਨੇ ਕਹਿਣਾ ਸੀ ਮਾਮਾ ਕਰਕੇ ਕੀ ਆਇਆ ਏ ਤੂੰ, ਮੈਂ ਤਾਂ ਲੋਕਾਂ ਦੀ ਖਾਤਰ ਜਾਨ ਕੁਰਬਾਨ ਕਰਤੀ, ਤੂੰ ਲੋਕਾਂ ਨੂੰ ਚੱਕ ਚੱਕ ਜੇਲ੍ਹਾਂ 'ਚ ਪਾਈ ਜਾਂਦਾ,
ਬਸ ਕਰਿਆ ਕਰ, ਲਾਹਣਤੀ ਨਾ ਹੋਵੇ ਤਾਂ ਬਸ ਕਰਿਆ ਕਰ। ਉਹ ਲਾਹਣ ਦਿਆ, ਐਡੇ ਮਾੜੇ ਕੰਮ ਕਰਕੇ ਤੇ ਐਡੇ ਮਹਾਨ ਬੰਦੇ ਦੇ ਪੈਰਾਂ 'ਚ ਜਾ ਕੇ ਬਹਿ ਗਿਆ ਈ।
ਤੂੰ ਪੈਰਾਂ ਨੂੰ ਰੋਈ ਜਾਂਦਾ, ਇਹ ਪੰਜਾਬ ਦੀਆਂ ਜੜ੍ਹਾਂ 'ਚ ਬੈਠਣ ਨੂੰ ਫਿਰਦਾ।
ਦੁਰ ਫਿੱਟੇ ਮੂੰਹ,
ਤਿੰਨ ਸਾਲਾਂ ਦਾ ਜੜ੍ਹਾਂ 'ਚ ਤੇਲ ਹੀ ਪਾਈ ਜਾਂਦਾ, ਹੋਰ ਕੁਝ ਕਰਦਾ ਹੀ ਨਹੀਂਗਾ।
ਬਸ ਕਰਿਆ ਕਰ। ਉਹ ਲਾਹਣਤੀ ਨਾ ਹੋਵੇ ਤਾਂ ਲਾਹਣਤੀ, ਇਹਨਾਂ ਦੀ ਸਰਕਾਰ ਨਾਲ ਮੀਟਿੰਗ ਹੋਈ ਆ, ਉਹ ਕਹਿੰਦੇ ਅਸੀਂ ਬਾਈ ਦੀਆਂ ਬਾਈ ਫਸਲਾਂ ਐਮਐਸਪੀ ਤੇ ਚੱਕਾਂਗੇ।
ਆਹੋ, ਉਹ ਕਹਿੰਦੇ ਸੀ ਵੀ ਅਸੀਂ ਫਸਲਾਂ ਐਮਐਸਪੀ ਤੇ ਚੱਕਾਂਗੇ, ਚੱਕਿਆ ਚੁੱਕਿਆ ਕੁਝ ਨਹੀਂਗਾ।
ਹਲਾ ਚੱਕਿਆ ਕੀ ਫਿਰ?
ਆ ਇੱਕ ਦਿਨ ਕਿਸਾਨ ਚੱਕ ਲਏ, ਘਰੋਂ ਘਰੀ ਛਾਪੇ ਪੈ ਗਏ, ਫੜ ਲੋ ਫੜ ਲੋ ਹੋ ਗਈ ਆ, ਹੋਰ ਕੀ ਹੋਣਾ ਸੀਗਾ ਦੱਸ।
ਲਾਹਣਤੀ ਨਾ ਹੋਵੇ ਤਾਂ ਬਸ ਕਰਿਆ ਕਰ, ਲਾਹਣਤੀ ਨਾ ਹੋਵੇ ਤਾਂ। ਉਹ ਲਾਹਣਤੀਆ, ਉਹ ਲਾਹਣਤੀਆ ਚੱਕੇ ਕੋ ਕਿਸਾਨਾਂ ਦੀ ਤਾਂ ਇਹਨਾਂ ਨਾਲ ਮੀਟਿੰਗ ਹੋਈ ਆ।
ਉਹ ਮੀਟਿੰਗ ਤਾਂ ਹੋਈ ਮੈਨੂੰ ਪਤਾ ਏ, ਪਰ ਸ਼੍ਰੀਮਾਨ ਜੀ ਮੀਟਿੰਗ ਛੱਡ ਕੇ ਨਿਕਲ ਗਏ।
ਆਹੋ। ਆਹੋ, ਮੈਂ ਵੀ ਵੇਖਿਆ ਈ।
ਪਰ ਉੱਥੇ ਗਲਤੀ ਕਿਸਾਨਾਂ ਦੀ ਸੀਗੀ।
ਉਹ ਦਰ ਫਟੇ ਮੂੰਹ, ਕਦੇ ਕਿਸਾਨਾਂ ਦੀ ਸਪੋਰਟ ਕਰਦਾ, ਕਦੇ ਉਹਨਾਂ ਨੂੰ ਨਿੰਦਣ ਲੱਗ ਜਾਂਦਾ।
ਮੈਂ ਨਿੰਦਦਾ ਨਹੀਂ, ਮੈਂ ਜਿੱਥੇ ਗਲਤੀ ਉੱਥੇ ਗਲਤੀ ਕਹੂੰਗਾ।
ਅੱਛਾ,
ਉਹ ਗਲਤੀ ਉੱਥੇ ਨਿਰੀ ਪੂਰੀ ਕਿਸਾਨਾਂ ਦੀ ਗਲਤੀ ਹੈ।
ਹਲਾ ਗਲਤੀ ਹੈ ਕਿਹੜੀ?
ਉਹਨਾਂ ਨੇ ਮੀਟਿੰਗ ਆਥਣ ਦੀ ਰੱਖ ਲਈ, ਆਥਣੇ ਉਹਦਾ ਅੰਗਰੇਜ਼ੀ ਦਾ ਟਾਈਮ ਹੁੰਦਾ, ਅਗਲਾ ਆਪਦੇ ਟਾਈਮ ਤੇ ਨਿਕਲ ਗਿਆ।
ਦੀ ਨਾ। ਬਸ ਕਰਿਆ ਕਰ। ਲਾਣਤੀ ਨਾ ਹੋਵੇ ਤਾਂ।
ਇਹਨਾਂ ਦੇ ਹੁਣ ਮਸਲੇ ਵੱਡੇ ਸੀਗੇ, ਟਾਈਮ ਵੱਧ ਚਾਹੀਦਾ ਸੀ, ਉਹਦੇ ਕੋਲੇ ਟਾਈਮ ਖਿੱਚਵਾ ਸੀ, ਅੰਦਰਲੇ ਕੀੜੇ ਨਹੀਂ ਟਿਕਣ ਦਿੰਦੇ ਸੀ, ਅਗਲਾ ਫਿਰ ਆਪਦੇ ਟਾਈਮ ਤੇ ਚੱਲ ਗਿਆ।
ਬਸ ਕਰ ਜਾ। ਲਾਣਤੀ ਨਾ। ਉਹ ਲਾਣਤੀ। ਬਸ ਕਰਿਆ ਕਰ। ਉਹ ਭਕਾਈ ਨਾ ਮਾਰ, ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਤੈਨੂੰ ਅੰਗਰੇਜ਼ੀ ਬੋਲਣ 'ਚ ਚੰਗੀ ਲੱਗਦੀ ਆ ਕਿ ਸੁਣਨ 'ਚ?
ਹਾਂ, ਨਾ ਮੈਨੂੰ ਸੁਣਨ ਚ ਚੰਗੀ ਲੱਗਦੀ, ਨਾ ਲਿਖਣ ਚ, ਨਾ ਬੋਲਣ ਚ।
ਹਾਲਾ ਤੈਨੂੰ ਕਿਵੇਂ ਲੱਗਦੀ ਆ?
ਮੈਨੂੰ ਪੀਣ ਚ ਬੜੀ ਚੰਗੀ ਲੱਗਦੀ।
ਦੁਰ ਫਿੱਟੇ ਮੂੰਹ।
ਮੈਂ ਵੀ ਮੁੱਖ ਮੰਤਰੀ ਬਣੂੰਗਾ ਨਾ, ਮੈਂ ਵੀ ਇਹਨਾਂ ਚੀਜ਼ਾਂ ਦਾ ਸ਼ੌਕੀਨ ਆ।
ਲਾਣਤੀ ਨਾ ਹੋਵੇ।
ਉਹ ਦੇਖ ਲੈ, ਪੜ੍ਹੇ ਲਿਖੇ ਹੈਗੇ ਆਪਾਂ।
ਬਸ ਕਰ। ਆਹੋ।
ਲੈ ਤੂੰ ਵੀ ਈਟੀਟੀ ਕਰੀ ਬੈਠਾ, ਮੈਂ ਵੀ ਬੀਐਡ ਕਰ ਲਈ, ਹੁਣ ਤਾਂ ਮੇਰਾ ਟੈਟ ਦਾ ਵੀ ਕਲੀਅਰ ਹੋ ਗਿਆ ਏ, ਮੈਂ ਐਲੀਜੀਬਲ ਹੋ ਗਿਆ ਏ।
ਹਾਂ, ਸਹੀ ਗੱਲ ਆ। ਆਹਾ।
ਇਹਨਾਂ ਨੇ ਤਿੰਨ ਸਾਲਾਂ 'ਚ ਨੌਕਰੀ ਕੋਈ ਨਹੀਂ ਕੱਢੀ ਗੀ।
ਅੱਛਾ।
ਮੈਨੂੰ ਲੱਗਦਾ ਆਪਾਂ ਵੀ ਮੁੱਖ ਮੰਤਰੀ ਬਣਾਂਗੇ।
ਲਾਣਤੀ ਨਾ ਹੋਵੇ।
ਫਸਾਉਣ ਵਾਲਿਆਂ ਨੂੰ ਲੋਕੀ ਬਣਾ ਵੀ ਦਿੰਦੇ ਆ, ਆਪਣੀ ਵੀ ਵਾਰੀ ਲੱਗੀ ਲੈ।
ਸਹੀ ਗੱਲ ਆ। ਲਾਣਤੀ ਨਾ ਹੋਵੇ ਤਾਂ।
ਜਿਹੜੇ ਹਿਸਾਬ ਨਾਲ ਆਪਾਂ ਲੱਗੇ ਪਏ, ਮੈਨੂੰ ਲੱਗਦਾ ਆਪਣੇ ਤੇ ਪਰਚਾ ਹੀ ਨਾ ਹੋ ਜੇ।
ਬਸ ਕਰਿਆ ਕਰ।
ਹੋਰ ਕੀ ਹੈ ਦੱਸ।
ਉਹ ਦੁਰ ਫਿੱਟੇ ਪਕਾਈ।
ਉਹ ਮੈਂ ਪਿੱਛੇ ਜੇ ਗਿਆ ਦਿੱਲੀ, ਮੈਂ ਦਿੱਲੀ ਜਾ ਵੜਿਆ ਪੰਜਾਬ ਸਰਕਾਰ ਨੂੰ ਮਿਲਣ।
ਆਹੋ, ਤੂੰ ਦਿੱਲੀ ਗਿਆ ਸਾਂ। ਉਹ ਦੁਰ ਫਿੱਟੇ ਮੂੰਹ। ਉਹ ਪੰਜਾਬ ਦੀ ਸਰਕਾਰ ਪੰਜਾਬ 'ਚ ਪੈਂਦੀ, ਦਿੱਲੀ ਸੈਂਟਰ ਸਰਕਾਰ ਪੈਂਦੀ ਆ।
ਉਹ ਭੋਲਿਆ, ਤੇਰੇ ਵਾਂਗੂ ਪੰਜਾਬ ਦੇ ਲੋਕਾਂ ਨੂੰ ਵੀ ਆਹੀ ਲੱਗਦਾ ਕਿ ਪੰਜਾਬ ਸਰਕਾਰ ਪੰਜਾਬ ਚੋਂ ਚੱਲਦੀ ਐ।
ਆਹਾ।
ਅਸਲ 'ਚ ਚੱਲਦੀ ਦਿੱਲੀ ਚੋਂ ਹੀ ਆ, ਸਾਰੇ ਹੁਕਮ ਉੱਥੋਂ ਹੀ ਆਉਂਦੇ ਆ।
ਲਾਣਤੀ ਨਾ ਹੋਵੇ ਤਾਂ। ਬਸ ਕਰਿਆ ਕਰ।
ਆਪਾਂ ਤਾਂ ਵਹਿਮ 'ਚ ਤੁਰੇ ਫਿਰਦੇ।
ਉਹ ਲਾਣ ਦਿਆ, ਦਿੱਲੀ ਤੋਂ ਤਾਂ ਇਹ ਹਾਰ ਗਏ ਆ।
ਅਗਲੇ ਹਾਰ ਕੇ ਵੀ ਪੰਜਾਬ ਦੇ ਸੁਪਰ ਸੀਐਮ ਬਣੇ ਬੈਠੇ ਆ।
ਉਹ ਕਿਵੇਂ ਬਈ?
ਲੁਧਿਆਣੇ ਇੱਕ ਹਸਪਤਾਲ ਦਾ ਉਦਘਾਟਨ ਕਰਨਾ ਸੀ, ਇੱਕ ਨੀਂਹ ਪੱਥਰ ਰੱਖਣਾ ਸੀ, ਨੀਂਹ ਪੱਥਰ ਤੇ ਨਾਂ ਲਿਖਤਾ ਜੀ ਮੁੱਖ ਮੰਤਰੀ ਸਾਹਿਬ ਦਾ।
ਆਹੋ। ਅੱਛਾ। ਅੱਲਾ, ਪੰਜਾਬ ਵਾਲੇ ਦਾ ਕਿ ਦਿੱਲੀ ਵਾਲੇ ਦਾ?
ਓਏ ਪੰਜਾਬ ਵਾਲੇ ਦਾ, ਵੋਟਾਂ ਉਹਨੂੰ ਪਾਈਆਂ ਲੋਕਾਂ ਨੇ।
ਅੱਛਾ ਅੱਛਾ, ਹਾਂ।
ਨਾਲ ਹੀ ਸਿਹਤ ਮੰਤਰੀ ਦਾ ਲਿਖਿਆ।
ਆਹ ਉਹਦਾ ਬਣਦਾ ਸੀਗਾ।
ਆ ਇਲਾਕੇ ਦਾ ਕੋਈ ਐਮਐਲਏ ਹੁੰਦਾ ਤੇ ਉਹਦਾ ਵੀ ਲਿਖਿਆ ਜਾ ਸਕਦਾ ਸੀ, ਉਹਦਾ ਤਾਂ ਬਣਦਾ ਹੀ ਨਹੀਂਗਾ।
ਤੇ ਕੇਜਰੀਵਾਲ ਦਾ? ਲਾਣਤੀ ਨਾ ਹੋਵੇ ਤਾਂ।
ਉਹਦਾ ਪੰਜਾਬ ਨਾਲ ਕੀ ਲੈਣਾ ਦੇਣਾ, ਉਹ ਤਾਂ ਕੋਈ ਮੈਂਬਰ ਪੰਚਾਇਤ ਵੀ ਨਹੀਂ ਇੱਥੋਂ ਦਾ।
ਬਸ ਕਰਿਆ ਕਰ। ਉਹ ਲਾਣਤੀ ਆ, ਜਦੋਂ ਸਰਕਾਰ ਬਣੀ ਸੀ ਉਦੋਂ ਇਹਨਾਂ ਨੇ ਕਿਹਾ ਸੀ ਕਿ ਨੀਆਂ ਪੱਥਰਾਂ ਤੇ ਆ ਜਿਹੜੇ ਉਹ ਪਲੰਬਰਾਂ ਦੇ, ਕਾਮਿਆਂ ਦੇ, ਆ ਰਾਜ ਮਿਸਤਰੀਆਂ ਦੇ ਨਾਂ ਹੋਣਗੇ।
ਆਹੋ। ਹਾਂ, ਆਹੀ ਤੇ ਮੈਨੂੰ ਸਮਝ ਨਹੀਂ ਆਉਂਦੀ ਗੀ ਵੀ ਕੇਜਰੀਵਾਲ ਸਾਹਿਬ ਕਿਹੜੀਆਂ ਟੂਟੀਆਂ ਕੱਸਦੇ ਰਹੇ, ਉਹਨਾਂ ਦਾ ਨਾਂ ਕਾਹਤੋਂ ਲਿਖਤਾ, ਉਹਨਾਂ ਦਾ ਤਾਂ ਬਣਦਾ ਹੀ ਨਹੀਂ ਸੀਗਾ।
ਆਹਾ। ਦਰ ਪਿੱਛੇ ਲਾਣਤੀ ਨਾ ਹੋਵੇ ਤਾਂ। ਬਸ ਕਰਿਆ ਕਰ।
ਹੋਰ ਕੀ ਆ ਦੱਸ।
ਉਹ
ਓਏ ਇਹ ਪੰਜਾਬ ਵਾਲੇ ਤਾਂ ਰਬੜ ਦੀਆਂ ਮੋਹਰਾਂ ਜਿੱਥੇ ਜੀ ਕਰਦਾ ਅਗਲੇ ਚਪਕਾ ਦਿੰਦੇ ਆ।
ਆ ਸਹੀ ਗੱਲ ਆ।
ਉਹ ਕਾਗਜ਼ੀ ਸ਼ੇਰ ਆ, ਇਹ ਤਾਂ ਸਾਰੀ ਪਾਵਰ ਉਹਨਾਂ ਕੋਲੇ ਆ, ਇਹ ਤਾਂ ਕਾਗਜ਼ਾਂ 'ਚ ਹੀ ਮੁੱਖ ਮੰਤਰੀ ਆ।
ਲਾਣਤੀ ਨਾ। ਸਹੀ ਗੱਲ।
ਹੋਰ ਸੁਣ ਲਾ।
ਬਸ ਕਰ ਜਾ। ਆਹਾ।
ਲੈ ਕਾਗਜ਼ਾਂ ਤੋਂ ਮੈਨੂੰ ਇੱਕ ਕਿੱਸਾ ਯਾਦ ਹੋਇਆ ਬਾਈ ਜੀ, ਸੁਣ ਲਿਓ, ਬੜਾ ਇੰਟਰਸਟਿੰਗ ਹੈ।
ਆਸਰਾ।
ਲੈ ਕਿੱਸਾ ਇਹ ਆ ਵੀ ਕੋਈ ਜੰਗਲ ਦੇ ਵਿੱਚ ਇੱਕ ਰਿੱਛ ਸੀ ਤੇ ਉਹਨੇ ਦੇਖਿਆ ਕਿ ਖਰਗੋਸ਼ ਦੀ ਪੋਸਟ ਖਾਲੀ ਪਈ ਆ।
ਆਹਾ। ਅੱਛਾ, ਖਾਲੀ ਪੋਸਟ ਪਈ ਆ ਵੀ।
ਉਹਨੇ ਕਿਹਾ ਵੀ ਖਰਗੋਸ਼ ਵਾਲੀ ਪੋਸਟ ਤੇ ਲੱਗਣਾ, ਚਲੋ ਕਾਗਜ਼ ਬਣਾ ਲਈਏ।
ਅਲਾ ਕਾਗਜ਼ ਖਰਗੋਸ਼ ਨੇ ਬਣਾ, ਖਰਗੋਸ਼ ਖਰਗੋਸ਼ ਵਾਲੇ ਬਣਾ ਲਏ।
ਮੈਂ ਕਿਹਾ ਰਿੱਛ ਨੇ ਕਾਗਜ਼ ਖਰਗੋਸ਼ ਵਾਲੇ ਬਣਾ ਲਏ, ਉਹਦੀ ਨੌਕਰੀ ਤੇ ਲੱਗ ਗਿਆ।
ਹਲਾ ਫੇਰ ਬਈ? ਅੱਛਾ।
ਹੁਣ ਉਹਨੂੰ ਨੌਕਰੀ ਦੀ ਜਿਹੜੀ ਤਨਖਾਹ ਹੈ ਉਹ ਖਰਗੋਸ਼ ਵਾਲੀ ਮਿਲਦੀ, ਭੱਤੇ ਵੀ ਖਰਗੋਸ਼ ਵਾਲੇ ਮਿਲਦੇ।
ਆਹੋ, ਤਾਂ ਮਿਲਦੇ ਸੀਗੇ ਉਹੀ।
ਪਰ ਉਹ ਰਿੱਛ ਸੀ, ਉਹਦਾ ਗੁਜ਼ਾਰਾ ਉਹਦੇ ਨਾਲ ਹੋਵੇ ਨਾ।
ਆ ਗੁਜ਼ਾਰਾ ਕਾਹਦਾ ਹੋਣਾ ਜੀ।
ਪਰ ਉਹਨੂੰ ਥੋੜੇ ਟਾਈਮ ਬਾਅਦ ਪਤਾ ਲੱਗਾ ਵੀ ਕਿਸੇ ਦੂਜੀ ਥਾਂ ਤੇ ਕੋਈ ਖਰਗੋਸ਼ ਰਿੱਛ ਵਾਲੀ ਪੋਸਟ ਤੇ ਲੱਗਾ ਏ।
ਹਲਾ ਫੇਰ ਬਈ?
ਬਈ ਉਹਨੇ ਸਰਕਾਰ ਕੋਲੇ ਦਰਖਾਸਤ ਕਰਤੀ, ਕਹਿੰਦਾ ਵੀ ਮੈਂ ਰਿੱਛ ਹਾਂ ਅਸਲ 'ਚ, ਮੈਨੂੰ ਰਿੱਛ ਵਾਲੀ ਥਾਂ ਤੇ ਭੇਜੋ ਤੇ ਉੱਥੇ ਕੋਈ ਖਰਗੋਸ਼ ਰਿੱਛ ਵਾਲੀ ਥਾਂ ਤੇ ਲੱਗਾ ਉਹਨੂੰ ਇੱਥੇ ਭੇਜ ਦਿਓ, ਸਾਡੀ ਅਦਲਾ ਬਦਲੀ ਕਰਾ ਦਿਓ।
ਅੱਛਾ। ਆਹੋ। ਆ ਸਿਆਣੀ ਗੱਲ ਕੀਤੀ। ਆ ਸਿਆਣੀ ਗੱਲ ਕਰ ਗਈ ਆ।
ਬਈ ਸਰਕਾਰ ਨੇ ਇੱਕ ਸੈੱਟ ਬਣਾਤੀ, ਪੰਜ ਸੱਤ ਚੀਤੇ ਇਕੱਠੇ ਕੀਤੇ ਤੇ ਇੱਕ ਸਭਾ ਬਣਾਤੀ, ਕਮੇਟੀ ਬਣਾਤੀ।
ਆਹਾ। ਕਮੇਟੀ ਬਣਾਤੀ। ਹਲਾ ਫੇਰ ਬਈ?
ਮਾਮਲਾ ਕਮੇਟੀ 'ਚ ਚੱਲ ਗਿਆ।
ਅੱਛਾ।
ਬਈ ਰਿੱਛ ਜਦੋਂ ਕਮੇਟੀ 'ਚ ਗਿਆ, ਕਹਿੰਦਾ ਜੀ ਮੈਂ ਰਿੱਛ ਹਾਂ, ਆ ਖਰਗੋਸ਼ ਵਾਲੇ ਭੱਤੇ ਨਾਲ ਮੇਰਾ ਗੁਜ਼ਾਰਾ ਨਹੀਂ ਹੁੰਦਾ, ਮੈਨੂੰ ਮੇਰੀ ਪੋਸਟ ਤੇ ਲਾਓ।
ਆ ਆ ਅੱਛਾ, ਕਮੇਟੀ ਕੀ ਆਂਦੀ?
ਉਹ ਕਹਿੰਦੇ ਜੀ ਆਪਦੇ ਕਾਗਜ਼ ਦਿਖਾਓ।
ਆ ਸਾਬਤ ਕਰ।
ਕਾਗਜ਼ ਜਦੋਂ ਦੇਖੇ, ਉਹ ਕਹਿੰਦੇ ਵੀ ਕਾਗਜ਼ਾਂ ਤੋਂ ਤੂੰ ਖਰਗੋਸ਼ ਹੈ, ਚੱਲ ਜਾ ਕੇ ਨੌਕਰੀ ਕਰ।
ਹਲਾ ਉਹੀ ਕੰਮ ਕਰ ਆਪਦਾ ਜਾ ਕੇ।
ਆ ਬਾਹਰ ਨਿਕਲਿਆ ਤੇ ਉਹਦਾ ਦੋਸਤ ਬਾਂਦਰ ਮਿਲਿਆ।
ਅੱਛਾ।
ਕਹਿੰਦਾ ਕਮੇਟੀ ਕੀ ਕਹਿੰਦੀ?
ਆ ਹਲਾ ਰਚਕੀਆਂ ਦਾ।
ਕਹਿੰਦਾ ਉਹਨਾਂ ਨੇ ਮੇਰੀ ਗੱਲ ਨਹੀਂ ਮੰਨੀ। ਉਹ ਕਹਿੰਦਾ ਵੀ ਤੂੰ ਉਹਨਾਂ ਨੂੰ ਸਮਝਾਉਣਾ ਸੀ।
ਆਹੋ।
ਉਹ ਕਹਿੰਦਾ ਮੈਂ ਕੀ ਸਮਝਾਉਂਦਾ, ਜਿਹੜੇ ਮੇਰੇ ਮੂਹਰੇ ਬੈਠੇ ਸੀ ਉਹ ਵੀ ਕਾਗਜ਼ਾਂ 'ਚ ਚੀਤੇ ਸੀ, ਅਸਲ 'ਚੋਂ ਗਧੇ ਸੀਗੇ।
ਬਸ ਕਰਿਆ ਕਰ।
ਇਹ ਕਾਗਜ਼ਾਂ 'ਚ ਹੀ ਆ ਸਾਰਾ ਕੁਝ, ਅਸਲੀਅਤ ਤਾਂ ਕੋਈ ਹੋਰ ਹੀ ਹੈ।
ਦਰ ਫਟੇ ਲਾਣਤੀ ਨਾ।
ਇਹ ਕਾਗਜ਼ੀ ਸ਼ੇਰ ਹੈ ਜੀ, ਪੱਲੇ ਪੁੱਲੇ ਹੈ ਨਹੀਂ ਕੁਝ।
ਬਸ ਕਰਿਆ ਕਰ। ਲਾਣਤੀ ਨਾ।
ਹੋਰ ਕੀ ਹੋਣਾ ਸੀ ਇਹਨਾਂ ਦਾ। ਉਹ ਦਿੱਲੀ ਗਿਆ ਮੈਂ,
ਉਹ ਬਸ। ਆ ਦਿੱਲੀ ਗਿਆ ਤੂੰ, ਕੀ ਵੇਖਿਆ?
ਮੈਂ ਦੇਖ ਲਿਆ ਇੰਡੀਆ ਗੇਟ।
ਇੰਡੀਆ ਗੇਟ 'ਚ ਕੀ ਵੇਖਿਆ?
ਮੈਂ ਦੇਖਿਆ ਉੱਥੇ ਗੇਟ ਹੀ ਕੋਈ ਨਹੀਂਗਾ।
ਉਹ ਲਾੜ ਦੀ ਉੱਥੇ ਗੇਟ ਗੂਟ ਨਹੀਂ ਹੈਗਾ, ਉਹ ਇਮਾਰਤ ਬਣੀ ਆ, ਉਹੀ ਖੁੱਲਾ ਪੈਰ ਨੂੰ ਛੱਡਿਆ ਹੈ।
ਅੱਛਾ, ਖੁੱਲਾ ਮੈਦਾਨ ਹੀ ਹੈ।
ਆਹੋ।
ਮੈਂ ਵੀ ਕਹਾਂ ਗੇਟ ਕੋਈ ਹੈ ਨਹੀਂ, ਜਿਹਦਾ ਜੀ ਕਰਦਾ ਜਿਹੜਾ ਹਮਲਾਵਰ ਕਿੱਧਰੋਂ ਮਰਜ਼ੀ ਆ ਜਾਂਦਾ।
ਬਸ ਕਰਿਆ ਕਰ।
ਕਦੇ ਬਾਬਰ ਆ ਗਿਆ, ਕਦੇ ਹਮਾਯੂ ਆ ਗਿਆ, ਕਦੇ ਅੰਗਰੇਜ਼ ਆ ਗਏ।
ਲਾਣਤੀ ਆ। ਬਸ ਕਰ ਜਾ। ਸਹੀ ਗੱਲ ਆ।
ਇਹਨਾਂ ਨੇ ਨਹੀਂ ਸਾਨੂੰ ਟਿਕਣ ਦਿੱਤਾ।
ਆਹਾ।
ਹੁਣ ਸਾਡੇ ਕਾਲੇ ਅੰਗਰੇਜ਼ ਐਂ ਜੇ ਹੋ ਕੇ ਬਹਿ ਗਏ ਆ ਉੱਥੇ, ਬਾਹਲਾ ਦੂਰੋਂ ਨਹੀਂ ਆਏ, ਨੇੜੇ ਹੋਈਆਂ।
ਬਸ ਸਹੀ ਗੱਲ ਆ। ਆਹਾ।
ਓਏ ਮੰਤਰੀ ਬਣ ਗਏ, ਰਾਜੇ ਬਣ ਗਏ।
ਆ ਰਾਜੇ ਬਣ ਗਏ, ਆਹਾ।
ਦੇਸ਼ ਦੇ ਵਿੱਚ ਗਰੀਬੀ ਸੀ।
ਅੱਛਾ।
ਇੱਕ ਕਿੱਸਾ ਹੋਰ ਸੁਣਾਉਣ ਲੱਗਾ ਜੀ।
ਅੱਛਾ, ਕਹਾਣੀ ਸੁਣਾਏਗਾ?
ਆ ਕੋਈ ਮੰਤਰੀ ਜਾਂਦਾ ਸੀ ਜਹਾਜ਼ ਉੱਤੋਂ ਦੀ, ਬਈ ਨਾਲ ਉਹਦੇ ਸੀਗੇ ਦੋ ਤਿੰਨ ਉਹਦੇ ਸਲਾਹਕਾਰ,
ਆਲਾ ਫੇਰ ਬਈ। ਆ ਸਲਾਹਕਾਰ ਨਾਲ ਹੁੰਦੇ ਆ ਪੱਕੇ ਰੱਖੇ।
ਸਲਾਹਕਾਰ ਸੀ।
ਆਹੋ।
ਮੰਤਰੀ ਕਹਿੰਦਾ ਵੀ ਜੇ ਮੈਂ ਸੌ ਰੁਪਈਆ ਥੱਲੇ ਸੁੱਟਾਂ ਤੇ ਕਿਸੇ ਇੱਕ ਘਰ ਦਾ ਭਲਾ ਹੋ ਸਕਦਾ।
ਵਾਹ ਬਈ ਵਾਹ, ਸਿਆਣੀ ਗੱਲ ਕਰ ਗਿਆ ਈ।
ਨਾਲ ਇੱਕ ਸਲਾਹਕਾਰ ਬੈਠਾ ਸੀ, ਉਹ ਕਹਿੰਦਾ ਮੰਤਰੀ ਸਾਹਿਬ ਤੁਸੀਂ ਦੋ ਨੋਟ ਪੰਜਾਹ ਪੰਜਾਹ ਦੇ ਸੁੱਟੋ ਤੇ ਦੋ ਘਰਾਂ ਦਾ ਭਲਾ ਕਰੋ।
ਆਹੋ। ਆ ਸਿਆਣੀ ਸਲਾਹ ਦਿੱਤੀ।
ਆ ਤੀਜਾ ਇੱਕ ਹੋਰ ਬੈਠਾ ਸੀ, ਉਹ ਕਹਿੰਦਾ ਮੰਤਰੀ ਸਾਹਿਬ ਤੁਸੀਂ ਦਸਾਂ ਦਸਾਂ ਦੇ ਦਸ ਨੋਟ ਸੁੱਟੋ ਤੇ ਦਸਾਂ ਘਰਾਂ ਦਾ ਭਲਾ ਕਰੋ।
ਅੱਛਾ। ਵਾਹ ਜੀ ਵਾਹ, ਉਦੋਂ ਵੀ ਸਿਆਣੀ ਗੱਲ ਕੀਤੀ ਆ।
ਮੰਤਰੀ ਸਾਹਿਬ ਨੇ ਫਿਰ ਪਾਇਲਟ ਨੂੰ ਪੁੱਛਿਆ,
ਉਹਨੇ ਕਿਹਾ ਇਹ ਤੂੰ ਵੀ ਸਲਾਹ ਲਾਈ ਲੈਨੇ ਹੁਣ।
ਉਹ ਕਹਿੰਦਾ ਜੀ ਜੇ ਭਲਾ ਹੀ ਕਰਨਾ ਤੇ ਮੈਂ ਜਹਾਜ਼ ਹੀ ਨਾ ਸੱਟ ਦਿਆਂ, ਸਾਰਾ ਸਿਆਪਾ ਹੀ ਨਿਬੜ ਜੂਗਾ, ਸਾਰੇ ਦੇਸ਼ ਦਾ ਹੀ ਭਲਾ ਹੋ ਜੂ, ਰੌਲੇ ਹੀ ਮੁੱਕ ਜਾਣੇ ਆ, ਲੈਣਾ ਦੇਣਾ ਹੀ ਕੋਈ ਨਹੀਂ।
ਦਰ ਬਟੇ ਲਾਣਤੀ ਨਾ ਹੋਵੇ। ਬਸ ਕਰਿਆ ਕਰ। ਲਾਣਤੀ ਨਾ ਹੋਵੇ ਤਾਂ। ਉਹ ਬਸ ਕਰ ਜਾ।
ਇਹੋ ਜਿਹੇ ਪਾਇਲਟ ਪੰਜ ਸੱਤ ਹੋਣੇ ਚਾਹੀਦੇ ਆ ਜਿਹੜੇ ਦੇਸ਼ ਦਾ ਭਲਾ ਕਰਨ, ਮਹਾਰਾਜ ਉਹਨਾਂ ਦਾ ਭਲਾ ਕਰੇ।
ਸਹੀ ਗੱਲ ਆ। ਲਾਣਤੀ ਨਾ ਹੋਵੇ। ਉਹ ਬਸ ਕਰ ਜਾ।
ਲੈ ਵੀ ਮੈਂ ਗਿਆ ਸੀ ਦਿੱਲੀ ਸਰਕਾਰ ਨੂੰ ਇਹ ਯਾਦ ਕਰਾਉਣ, ਦਿੱਲੀ ਦੇ ਵਿੱਚ ਪੰਜਾਬ ਸਰਕਾਰ ਨੂੰ, ਵੀ ਤੁਸੀਂ ਜਦੋਂ ਪੰਜਾਬ 'ਚ ਸਰਕਾਰ ਬਣਾਈ ਸੀ ਤੁਸੀਂ ਕਹਿੰਦੇ ਸੀ ਵੀ ਅਸੀਂ ਐਜੂਕੇਸ਼ਨ ਦੇ ਮਿਆਰ ਨੂੰ ਉੱਚਾ ਚੱਕਾਂਗੇ, ਐਜੂਕੇਸ਼ਨ ਅਦਾਰੇ 'ਚ ਭਰਤੀਆਂ ਕਰਾਂਗੇ।
ਅੱਛਾ ਕੀ? ਆਹੋ। ਆ ਉਹ ਭਰਤੀਆਂ ਕੀਤੀਆਂ ਤਾਂ ਹੈ ਗਿਆਰਾਂ ਅਠਵੰਜਾ ਵਾਲਿਆਂ ਨੂੰ ਭਰਤੀ ਦਿੱਤੀ ਤਾਂ ਹੈ ਜਵਾਈਨਿੰਗ।
ਜਵੈਨ ਵੀ ਘੀਸੀਆਂ ਕਰਾ ਕਰਾ ਕੇ ਦਿੱਤੀ ਆ, ਅਗਲੇ ਹੁਣ ਤਾਂ ਇਹ ਧਰਨੇ ਹੀ ਲਾਈ ਗਏ ਆ, ਉਹਨਾਂ ਦਾ ਲਹੂ ਵੀ ਛੱਡਿਆ।
ਬਸ ਕਰਿਆ ਕਰ। ਲਾਣਤੀ ਨਾ ਹੋਵੇ ਤਾਂ।
ਉਹ ਨਾਲੇ ਗਿਆਰਾਂ ਅਠਵੰਜਾ ਦਾ ਭਰਤੀ ਨਹੀਂ ਹੈ ਸਰਕਾਰ ਦੀ, ਉਹ ਤਾਂ ਪਿਛਲੀ ਸਰਕਾਰ ਦੀ ਸੀ, ਤੇਈ ਚੌਂਹਠ ਵੀ ਉਹਨਾਂ ਦੀ ਸੀ, ਉਨਾਹਠ ਚੁਰਾਨਵੇਂ ਵੀ ਉਹਨਾਂ ਦੀ ਸੀ, ਇਕਤਾਲੀ ਇਕਾਹਠ ਵੀ ਉਹਨਾਂ ਦੀ ਸੀ।
ਬਸ ਕਰ ਜਾ। ਹਲੋ ਕੀਦੀ ਆ? ਬਸ ਕਰਿਆ ਕਰ। ਲਾਣਤੀ ਆ। ਬਸ ਕਰ ਜਾ। ਤੇ ਇਹਨਾਂ ਦਾ ਕੀ ਹੈ?
ਇਹਨਾਂ ਦਾ ਕੱਲਾ ਕੇਜਰੀਵਾਲ ਹੈ, ਉਹਨੂੰ ਹੀ ਸਾਂਭੀ ਫਿਰਦੇ ਆ, ਕਦੇ ਪੰਜਾਬ 'ਚ ਕਦੇ ਦਿੱਲੀ 'ਚ।
ਬਸ ਕਰਿਆ ਕਰ। ਲਾਣਤੀ ਆ। ਬਸ ਕਰ ਜਾ।
ਇਹਨਾਂ ਨੇ ਕੁਝ ਨਹੀਂ ਕੀਤਾ, ਇਹਨਾਂ ਨੇ ਕੀਤਾ, ਇਹਨਾਂ ਨੇ ਤਿੰਨ ਸੌ ਤਰਤਾਲੀ ਲੈਕਚਰਾਰਾਂ ਦੀਆਂ ਪੋਸਟਾਂ ਕੈਂਸਲ ਕੀਤੀਆਂ, ਢਾਈ ਸੌ ਆਰਟ ਐਂਡ ਕਰਾਫਟ ਵਾਲਿਆਂ ਦਾ ਪੇਪਰ ਰੋਕਿਆ।
ਹਲਾ ਆ ਕੀਤਾ ਕੀ? ਬਸ ਕਰ ਜਾ। ਸਹੀ ਗੱਲ ਆ।
ਇਹਨਾਂ ਨੇ ਹੋਰ ਬੜਾ ਵੱਡਾ ਕੰਮ ਕੀਤਾ, ਉਹ ਸੱਤਰ ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਕਿਸੇ ਦੀ ਨੌਕਰੀ ਨਹੀਂ ਖੋਈ, ਇਹ ਗੈਸਟ ਫੈਕਲਟੀ ਵਾਲਿਆਂ ਨੂੰ ਖੋ ਰਹੇ ਆ।
ਹੋਰ ਕੀ ਕੀਤਾ? ਆਹਾ। ਹਲਾ ਇਹਨਾਂ ਨੇ ਕੀ ਕੀਤਾ?
ਉਹ ਪਤੰਦਰੋ ਉਹਨਾਂ ਨੇ ਸਰਕਾਰੀ ਕਾਲਜ ਸਾਂਭੇ ਹੀ ਹੁਣ ਤੱਕ ਆ, ਉਹਨਾਂ ਦਾ ਪੱਕਾ ਪ੍ਰਬੰਧ ਕਰੋ।
ਬਸ ਕਰ ਜਾ। ਸਹੀ ਗੱਲ ਆ।
ਬਸ ਕਰ ਜਾ।
ਨਹੀਂ, ਤੁਹਾਡਾ ਸਤਾਈ ਚ ਪੱਕਾ ਪ੍ਰਬੰਧ ਹੋਇਆ ਲਓ।
ਸਹੀ ਗੱਲ ਆ।
ਛੇਤੀ ਛੇਤੀ ਨੌਕਰੀਆਂ ਕੱਢੋ। ਹੁਣ ਤਾਂ ਸਾਡਾ ਵੀ ਟੈਟ ਕਲੀਅਰ ਹੈ, ਹੁਣ ਤਾਂ ਅਸੀਂ ਵੀ ਐਲੀਜੀਬਲ ਹੋਏ ਬੈਠੇ ਆ।
ਲਾਹਨਤੀ ਨਾ ਹੋਵੇ ਤਾਂ। ਓਏ ਲਾਹਣ ਦਿਆ, ਬਸ ਕਰਿਆ ਕਰ। ਮੈਨੂੰ ਪਤਾ ਲੱਗਾ ਕਹਿੰਦੇ ਵੀ ਸ਼ੰਭੂ ਬਾਰਡਰ ਖੋਲਤਾ।
ਸ਼ੰਭੂ ਬਾਰਡਰ ਖੋਲਦਾ, ਨੌਕਰੀਆਂ ਤੋਂ ਯਾਦ ਆ ਗਿਆ।
ਆਹੋ।
ਇਹ ਕਹਿੰਦੇ ਜੀ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ, ਨੌਕਰੀਆਂ ਤੇ ਅਸਰ ਪੈ ਰਿਹਾ, ਨੌਜਵਾਨਾਂ ਨੂੰ ਨੌਕਰੀ ਮਿਲ ਨਹੀਂ ਰਹੀ।
ਅੱਛਾ,
ਸਹੀ ਗੱਲ ਹੈ, ਨੌਜਵਾਨਾਂ ਨੂੰ ਤਾਂ ਮਿਲ ਨਹੀਂ ਰਹੀ।
ਆ ਸਹੀ ਗੱਲ ਆ।
ਆ ਮਨੀਸ਼ ਸਿਸੋਦੀਆ ਨੂੰ ਦੇਤੀ ਹੈ, ਸਤਿੰਦਰ ਜੈਨ ਨੂੰ ਦੇਤੀ ਹੈ, ਪੰਜਾਬ 'ਚ ਨੌਕਰੀ ਦਿੱਤੀ ਅਗਲਿਆਂ ਨੇ, ਸਾਡੇ ਸਿਰ ਤੇ ਬਿਠਾਤੇ ਆ।
ਬਸ ਕਰਿਆ ਕਰ। ਲਾਹਣਤੀ ਲਾਹਣਤੀ ਨਾ, ਬਸ ਕਰ ਜਾ, ਲਾਹਣਤੀ ਨਾ ਹੋਵੇ।
ਸਾਡੇ ਤਾਂ ਪਹਿਲਾਂ ਵਾਲ ਝੜੀ ਜਾਂਦੇ ਆ, ਸਾਥੋਂ ਤਾਂ ਪਹਿਲਾਂ ਨਹੀਂ ਦਿੱਲੀ ਵਾਲੇ ਸਾਂਭੇ ਜਾਂਦੇ, ਇਹਨਾਂ ਨੇ ਵੱਗ ਸਾਡੇ ਸਿਰ ਤੇ ਬਿਠਾਤਾ।
ਦਰ ਟਾਈਮ ਬਸ ਕਰਿਆ ਕਰ।
ਸਾਥੋਂ ਤਾਂ ਉਹੀ ਨਹੀਂ ਲੋਟ ਆਉਂਦੇਗੇ, ਇਹਨਾਂ ਨੇ ਸਾਡਾ ਲਹੂ ਪੀਤਾ ਹੋਇਆ ਏ।
ਉਹ ਲਾਹਣਤੀਆ, ਬਸ ਕਰ ਜਾ।
ਗਲੂਕੋਜ਼ ਵਾਲੀ ਬੋਤਲ ਮੂੰਹ 'ਚ ਪਾਈ ਹੋਈ ਆ, ਕਿੰਨਾ ਕੁ ਪੀਣਾ, ਬਸ ਕਰ ਜਾ ਹੁਣ।
ਪਿੱਟੇ, ਬਸ ਕਰ।